Punjab.
ਕਿਸਾਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ? ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਨੇ? ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ।
ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼ੂ?
ਐਸਕੇਐਮ ਦੀ ਪਰਸੋਂ ਮੀਟਿੰਗ ਹੈ ਜੀ ਅਠਾਰਾਂ ਤਰੀਕ।
ਨਹੀਂ ਨਹੀਂ, ਕਿਸਾਨ ਅਸਲ ਕਿਸਾਨ ਨੇ, ਕਿਸਾਨ ਨੇ ਉਹ ਹੈ ਕਿਸਾਨ ਲੀਡਰ। ਦੇਖੋ ਕੈਸੀ ਬਾਤ ਆ, ਇਹ ਨਇਆ ਆਪਨੇ ਵਰਡ ਦਿਆ ਹੈ। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ?
ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਮੇਰੇ ਪੋਤੇ ਦੇ ਹਾਣ ਦਾ ਉਹ ਉਦੋਂ ਜੰਮਿਆ ਨਹੀਂ ਸੀ ਜਦੋਂ ਮੈਂ ਖੇਤੀ ਕਰਦਾ ਸੀ ਬਲਦਾਂ ਦੇ ਨਾਲ। ਉਦੋਂ ਕੋਈ ਮੈਕਨਾਈਜੇਸ਼ਨ ਨਹੀਂ ਸੀ ਹੋਈ। ਅਸੀਂ ਚੰਦ ਚੜ੍ਹੇ ਤੇ ਜਾ ਕੇ ਹਲ ਵਾਹੁਣ ਲੱਗ ਜਾਂਦੇ ਸੀ, ਦਿਨ ਚੜ੍ਹਦੇ ਨੂੰ ਖੇਤ ਵਾਹ ਕੇ ਘਰ ਆ ਜਾਂਦੇ ਸੀ, ਫਿਰ ਉਧਰ ਬੀਕੇ ਸਕੂਲ ਨੂੰ ਪੜ੍ਹਨ ਚਲੇ ਜਾਂਦੇ ਸੀ। ਅਸੀਂ ਸਕੂਲੋਂ ਆ ਕੇ ਬਸਤਾ ਘਰ ਸਿੱਟਦੇ ਸੀ ਤੇ ਜਦੇ ਡੰਗਰਾਂ ਲਈ ਚਾਰਾ ਵੱਢਣ ਤੁਰ ਜਾਂਦੇ ਸੀ। ਜਦੋਂ ਨਵੀਆਂ ਖਾਦਾਂ, ਸਭ ਤੋਂ ਪਹਿਲਾਂ ਅਮੋਨੀਅਮ ਸਲਫੇਟ ਆਈ ਸੀ, ਅਸੀਂ ਚਮਚਿਆਂ ਨਾਲ ਪਾਉਂਦੇ ਹੁੰਦੇ ਸੀ ਨਰਮੇ ਦੀ ਕੱਲੀ ਕੱਲੀ ਛਿੱਟੀ ਹੇਠ। ਉਹਨੂੰ ਤਾਂ ਉਹਦਾ ਤਾਂ ਬਾਪ ਮਾਸਟਰ ਸੀ, ਇਹ ਕਾਮੇਡੀਅਨ ਸੀ। ਇਹ ਤਾਂ ਉੱਪਰ ਉੱਪਰੋਂ ਕਹਿੰਦਾ ਨਾ ਮੈਂ ਖੇਤੀ ਕਰਦਾ, ਇਹਨੇ ਖੇਤੀ ਦਾ ਮੂੰਹ ਹੀ ਨਹੀਂ ਦੇਖਿਆ। ਸਿਵਾਏ ਕਾਮੇਡੀ ਤੋਂ ਇਹਨੂੰ ਕੁਝ ਨਹੀਂ ਆਉਂਦਾ। ਅੱਜ ਵੀ ਇਹ ਚੀਫ ਮਿਨਿਸਟਰ ਨਹੀਂ ਹੈ, ਅੱਜ ਵੀ ਇਹ ਕਾਮੇਡੀਅਨ ਹੈ।
ਬੀਤੇ ਹਫ਼ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਸ ਦੌਰਾਨ ਪੱਤਰਕਾਰ ਉਹਨਾਂ ਨੂੰ ਸਵਾਲ ਕਰਦੇ ਨੇ ਕਿ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ ਤੇ ਐਸਕੇਐਮ ਦੇ ਵੱਲੋਂ ਇੱਕ ਮੀਟਿੰਗ ਵੀ ਕੀਤੀ ਜਾ ਰਹੀ ਆ, ਜਿਸ ਦਾ ਮੁੱਖ ਮੰਤਰੀ ਇਹ ਜਵਾਬ ਦਿੰਦੇ ਨੇ ਕਿ ਤੁਸੀਂ ਇਹਨਾਂ ਨੂੰ ਕਿਸਾਨ ਕਿਉਂ ਮੰਨਦੇ ਹੋ, ਇਹ ਸਿਰਫ ਕਿਸਾਨ ਲੀਡਰ ਨੇ, ਤੁਸੀਂ ਇਹਨਾਂ ਨੂੰ ਕਿਸਾਨ ਬਣਾ ਕੇ ਪੇਸ਼ ਨਾ ਕਰੋ। ਇਸ ਤੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਬੀਤੇ ਕੁਝ ਮਹੀਨਿਆਂ ਤੋਂ ਜੋ ਲਗਾਤਾਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਦੇ ਸਮੇਤ ਜੋ ਬਾਕੀ ਲੀਡਰ ਨੇ, ਉਹ ਲਗਾਤਾਰ ਕਿਸਾਨ ਆਗੂਆਂ ਨੂੰ ਕਿਸਾਨ ਮੰਨਣ ਤੋਂ ਜਾਂ ਉਹਨਾਂ ਨੂੰ ਕਿਸਾਨ ਆਗੂ ਮੰਨਣ ਤੋਂ ਇਨਕਾਰ ਕਰ ਰਹੀ ਹੈ, ਕਿਉਂਕਿ ਇਸ ਦੀ ਸ਼ੁਰੂਆਤ ਉਸ ਸਮੇਂ ਹੁੰਦੀ ਹੈ ਜਦੋਂ ਐਸਕੇਐਮ ਤੇ ਹੋਰ ਕਿਸਾਨ ਆਗੂਆਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਮੀਟਿੰਗ ਹੋ ਰਹੀ ਸੀ ਤੇ ਇਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਇਹ ਇਲਜ਼ਾਮ ਨੇ ਕਿ ਉਹ ਤਲਖ ਹੋ ਜਾਂਦੇ ਨੇ। ਕਿਸਾਨ ਆਗੂ ਇਹ ਦਾਅਵਾ ਕਰਦੇ ਨੇ ਕਿ ਮੁੱਖ ਮੰਤਰੀ ਮੀਟਿੰਗ ਦੇ ਅੰਦਰ ਕਹਿੰਦੇ ਨੇ ਕਿ ਤੁਸੀਂ ਜਿਹੜਾ ਕੁਝ ਕਰਨਾ ਜਾ ਕੇ ਕਰ ਲਓ। ਤਾਂ ਇਸ ਤੋਂ ਬਾਅਦ ਪੰਜਾਬ ਸਰਕਾਰ ਤੇ ਕਿਸਾਨ ਆਗੂਆਂ ਦੇ ਵਿਚਕਾਰ ਇੱਕ ਤਲਖੀ ਸ਼ੁਰੂ ਹੋ ਜਾਂਦੀ ਆ ਤੇ ਇਹ ਤਲਖੀ ਲਗਾਤਾਰ ਹੁਣ ਤੱਕ ਵੀ ਜਾਰੀ ਹੈ। ਐਸਕੇਐਮ ਦੇ ਵੱਲੋਂ ਬੀਤੇ ਦਿਨੀ ਮੀਟਿੰਗ ਕੀਤੀ ਜਾਂਦੀ ਆ ਲੈਂਡ ਪੂਲਿੰਗ ਤੇ ਬਾਕੀ ਮੁੱਦਿਆਂ ਨੂੰ ਲੈ ਕੇ। ਜਦੋਂ ਕਿਸਾਨ ਆਗੂ ਇਸ ਦੀ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਉਦੋਂ ਪੱਤਰਕਾਰ ਉਹਨਾਂ ਨੂੰ ਸਵਾਲ ਕਰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਤੁਹਾਨੂੰ ਕਿਸਾਨ ਹੀ ਨਹੀਂ ਮੰਨਦੇ, ਤਾਂ ਅੱਗੋਂ Balbir Singh Rajewal ਉਹਨਾਂ ਨੂੰ ਜਵਾਬ ਦਿੰਦੇ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਤੱਕ ਆਪਣਾ ਇਹ ਬਿਆਨ ਪਹੁੰਚਾਉਣ ਦਾ ਇੱਕ ਉਹਨਾਂ ਦਾ ਸੰਦੇਸ਼ ਵੀ ਹੁੰਦਾ, ਇੱਕ ਤਰੀਕਾ ਵੀ ਹੁੰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਪੋਤੇ ਦੀ ਉਮਰ ਦੇ ਨੇ, ਉਹ ਜੰਮੇ ਵੀ ਨਹੀਂ ਸੀ ਜਦੋਂ ਤੋਂ ਮੈਂ ਖੇਤੀ ਕਰਦਾ। ਅਸੀਂ ਬਲਦਾਂ ਦੇ ਨਾਲ ਖੇਤੀ ਕੀਤੀ ਆ, ਅਸੀਂ ਸਕੂਲ ਜਾਣ ਤੋਂ ਪਹਿਲਾਂ ਸਵੇਰੇ ਜਲਦੀ ਉੱਠ ਕੇ ਖੇਤ ਕੰਮ ਕਰਦੇ ਸੀ ਤੇ ਸਕੂਲੋਂ ਆ ਕੇ ਉਸ ਤੋਂ ਬਾਅਦ ਪਸ਼ੂਆਂ ਦੇ ਲਈ ਹਰਾ ਪੱਠਾ ਲੈਣ ਦੇ ਲਈ ਵੀ ਖੇਤ ਜਾਂਦੇ ਸੀ। ਤਾਂ ਉਹਨਾਂ ਦੇ ਵੱਲੋਂ ਹੋਰ ਕਾਫੀ ਕੁਝ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕਿਹਾ ਗਿਆ। ਜੇ ਤੁਸੀਂ ਪਹਿਲਾਂ ਸੁਣ ਚੁੱਕੇ ਹੋ। ਤਾਂ ਹੁਣ ਗੱਲ ਸਾਫ਼ ਹੈ ਕਿ ਜੋ ਲਗਾਤਾਰ ਤਲਖੀ ਵਾਲਾ ਮਾਹੌਲ ਬਣਿਆ ਹੋਇਆ ਹੈ ਕਿਸਾਨ ਆਗੂਆਂ ਦੇ ਵਿਚਕਾਰ ਤੇ ਆਮ ਆਦਮੀ ਪਾਰਟੀ ਵਿਚਕਾਰ, ਉਹ ਲਗਾਤਾਰ ਨਿਰੰਤਰ ਜਾਰੀ ਆ। ਪਰ ਇਹਦੇ ਸਵਾਲ ਇੱਕ ਹੋਰ ਵੀ ਆ, ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹੀ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਜੀ ਜਾਂ ਬਾਕੀ ਜਿਹੜੇ ਆਮ ਆਦਮੀ ਪਾਰਟੀ ਦੇ ਹੋਰ ਆਗੂ ਨੇ, ਉਹ ਇਹਨਾਂ ਹੀ ਕਿਸਾਨ ਆਗੂਆਂ ਨੂੰ ਕਿਸਾਨ ਆਗੂ ਮੰਨਦੇ ਹੁੰਦੇ ਸੀ, ਇਹਨਾਂ ਦੀ ਅਗਵਾਈ ਹੇਠ ਹੀ ਧਰਨਿਆਂ ਵਿੱਚ ਬੈਠਦੇ ਹੁੰਦੇ ਸੀ ਤੇ ਇਹਨਾਂ ਤੋਂ ਹੀ ਜੋ ਕਿਸਾਨਾਂ ਦੇ ਬਾਰੇ ਕੋਈ ਫੀਡਬੈਕ ਲੈਣੀ ਹੁੰਦੀ ਸੀ ਜਾਂ ਫਿਰ ਆਪਣਾ ਮੈਨੀਫੈਸਟੋ ਤਿਆਰ ਕਰਨਾ ਸੀ ਜਾਂ ਜਿਹੜੇ ਇਹਨਾਂ ਨੇ ਆਪਣੇ ਗਰੰਟੀਆਂ ਦਿੱਤੀਆਂ ਸੀ, ਉਹਦੇ ਵਿੱਚ ਇਹਨਾਂ ਹੀ ਕਿਸਾਨ ਆਗੂਆਂ ਤੋਂ ਉਹ ਰਾਏ ਲਈ ਗਈ ਸੀ ਤੇ ਇਹਨਾਂ ਕਿਸਾਨ ਆਗੂਆਂ ਨੂੰ ਸਪੋਰਟ ਕਰਦੇ ਹੋਏ ਵੀ ਮੁੱਖ ਮੰਤਰੀ ਭਗਵੰਤ ਮਾਨ ਤੇ ਪੂਰੀ ਆਮ ਆਦਮੀ ਪਾਰਟੀ ਨਜ਼ਰ ਆਉਂਦੀ ਸੀ। ਪਰ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਂਦੀ ਆ ਤੇ ਲਗਾਤਾਰ ਉਹ ਇਹਨਾਂ ਕਿਸਾਨ ਆਗੂਆਂ ਨੂੰ ਹੁਣ ਕਿਸਾਨ ਮੰਨਣ ਤੋਂ ਇਨਕਾਰ ਕਰ ਰਹੀ ਆ। ਹੁਣ ਇਹ ਤਾਂ ਸਰਕਾਰ ਸਾਫ਼ ਕਰ ਸਕਦੀ ਹੈ ਕਿ ਉਹ ਇਹਨਾਂ ਕਿਸਾਨ ਆਗੂਆਂ ਨੂੰ ਦੋ ਹਜ਼ਾਰ ਬਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਕਿਸਾਨ ਆਗੂ ਕਿਉਂ ਮੰਨਦੀ ਸੀ ਤੇ ਹੁਣ ਕਿਸਾਨ ਆਗੂ ਮੰਨਣ ਤੋਂ ਇਹ ਇਨਕਾਰ ਕਿਉਂ ਕਰ ਰਹੇ ਨੇ। ਧੰਨਵਾਦ।